ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜਦੋਂ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਨਹੀਂ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਵੀ ਹੈ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਅਬ ਸ਼ਹਿਰ ਤੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀ ਬਣਾ ਲਈਆਂ ਸੋ ਦਿਸ ਇਜ਼ ਆ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਹੁਣ 200 ਤੋਂ ਤਕਰੀਬਨ ਕਾਲਜਸ ਆਫ ਪੰਜਾਬ ਆਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਦਿਸ ਇਜ਼ ਦਾ ਸਟਾਰਟਿੰਗ ਪੁਆਇੰਟ ਆਫ ਮਾਈਂਡ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ ਐਸ ਪਰ ਲਾਅ ਐਸ ਪਰ ਸਿੰਸ ਇੰਡੀਪੈਂਡੈਂਸ ਜਿਹੜੀ ਨਵੀਂ ਸਟੇਟ ਨਿਕਲਦੀ ਐ origignal state ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਐ except for ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਐ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਐ ਪਿਛਲੇ ਸਾਲਾਂ ਚ ਜਿਹੜਾ ਰੇਸ਼ਿਓ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ-ਹੌਲੀ ਉਹ ਰੇਸ਼ਿਓ ਉਹ ਚੇਂਜ ਕਰ ਰਿਹਾ ਐ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ ਆਲ ਪੋਸਟ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ एवरीथिंग ਵਿਚ ਸ਼੍ਰੋਮਣੀ ਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲਿਟਿਕ ਪੋਲਿਟਿਸ਼ੀਅਨ ਨਹੀਂ ਆਇਆ ਮਦਮਾ ਜੀ ਸੇ ਵੀ ਕਹਦਾ ਆਮ I am very clear person ਮੈਂ ਆਪ ਇੱਥੋਂ ਪੜਿਆ ਹਾਂ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੀ ਆਲ ਪਾਰਟੀਆਂ ਵਾਟਐਵਰ ਅਫੀਲੀਏਸ਼ਨਸ ਮੈਨ ਮੀ not to make this into political but make it as a punjab issue and sare ikatthe hoke and as president of akali dal main bada clear karna chahuna hai kise hal ch kise hal ch we will not allow this we will not allow as ek mathu pehli vikhya si ki we should all look above politics politics waste apne kol bahut ant tak issues hagiya ਦੇਸ ਮੇਰੀ ਗੱਲ ਨੋ ਇਟਸ ਨਾਟ ਪੋਲੀਟੀਕਲ ਦੇਸ ਓ ਯਾਰ ਇੱਕ ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਰਸਟ ਸਟੈਪ ਹੈ ਪਹਿਲੇ ਤੁਹਾਡੇ ਡਰਾਇੰਗ ਰੂਮ ਚ ਅਟੈਕ ਕਬਜ਼ਾ ਕਰ ਗਏ ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫਾਰ ਅਸ ਐਂਡ ਆਈ ਏਮ ਵਿਦ ਦਾ ਸਟੂਡੈਂਟਸ ਐਂਡ ਆਸ ਪੀਪਲ ਆਫ ਪੰਜਾਬ ਮੈਂ ਇਰਰਿਸਪੈਕਟਿਵ ਆਫ ਐਨੀ ਪੋਲੀਟੀਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ੁੱਡ ਸਿਟ ਅੰਡਰ ਵਨ ਪਲੇਟਫਾਰਮ ਐਂਡ ਕਨਵੇ ਦਾ ਮੈਸੇਜ ਐਸ if you convey it together it's a very strong message that irrespective of whatever affiliations are assi is university nu kise halat ch ni jaan dewange this is punjab ਪੰਜਾਬ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਵਾਰ ਪੂਰਾ ਕਰ ਲਈ। ਸਰਕਾਰ ਵੱਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ ਉਹ ਕਰਜ਼ਾ ਤੁਹਾਡੀ ਸਰਕਾਰ ਵੱਲੇ ਮਾਫ ਚੋਣੀ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਸੋ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀਗੀ ਕਰ ਲਈ ਇੱਕ ਮਿੰਟ ਮੈਂ ਉਹਦੇ ਮਨ ਤੋਂ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦੇਣਾ। ਮੈਂ ਕੋਟ ਪੂਰਾ ਕਰ ਲਵਾਂ। ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਫੀਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਐਨੀ ਅ ਪਹਿਲਿਏ ਵੀ ਸਫੀਜੈਂਟ ਹੈਗੀ ਐ ਇਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੂਰਾ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇਨੀ ਕੈਪेबल ਪੰਜਾਬ ਸਰਕਾਰ ਆਉਣ ਵਾਲੇ ਪਾਈਚ ਤੁਸੀਂ ਇਹਨੇ ਕੈਪेबल ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕਦੇ ਹੋ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ਡ ਨਾਟ ਮੇਕ ਦਿਸ ਅ politcal ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਵੀ ਦਸੇਦਾਰ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਂਟ ਟੂ ਗੈਟ ਇਨਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਮ ਨਾਟ ਫਾਈਟਿੰਗ ਦਿਸ ਬੈਟਲ ਆਮ ਨਾਟ ਹੇਅਰ ਐਸ ਫॉर ਪੋਲਿਟਿਕਸ ਮੈਂ ਤਾਈਆਂ ਕਿਆ ਸੀ ਮੈਂ ਰਿਕਵੈਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਜੀ ਇਰੈਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆਈ ਡੋంట్ ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ ਸੋ ਮੇਰਾ ਬੜਾ ਕਲੀਅਰ ਹੈ ਮਨੀ ਇਜ਼ ਨੋਟ ਦਾ ਕ੍ਰਾਈਟੇਰੀਆ ਫਾਰ ਅ ਸਟੇਟ ਹੁਣ ਜੇ दे आर वेरियस मेथड ऑफ जनरेशन ऑफ मनी जिमें आई एट सेट आल मे एक पंजाब पावर सरपलस यू डोंट नीड मनी टूडे देर अदर वेज सो फॉर एस कई चीजा हूं सिम्बल ऑफ द स्टेट दिस इज सिंबल ऑफ द स्टेट पंजाब यूनिवर्सिटी यू कैनॉट लेट इट गो जस्ट फॉर टू हंड्रेड करोड़ थ्री हंड्रेड करोड़ आउट ऑफ एक लाख करोड़ का बजट सो आई एम वेरी क्लियर की I am ready to take over the responsibility. In our party, a commitment that whatever is required, I will this thing. attachment, I have of my life. I have studied here, and I personally feel that all of us should get together and I request everybody come under one platform with the one mission. That our Punjab ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਝ ਮਰਜ਼ੀ ਹੋ ਜਾਏ ਵਾਟਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਨ ਆਈ ਸ਼ੋਰ एवरीवन ਬਡੀ ਥੈਟ ਅੱਗੇ ਹੋ ਕੇ ਤੂੰ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮਿਸ਼ਨ ਇਜ਼ ਹੈ ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ ਮੈਂ ਹੁਣੀ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਟੂ ਕਨਵੇ ਹਿਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਵਾ ਪ੍ਰਾਈਮਰਿਸ ਵਾਈਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲੈ ਰਿਹਾ ਜੇ ਹਫਤੇ 10 ਦਿਨ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ði ਨੈਕਸਟ ਥੈਂਕ ਯੂ ਬੋਲੋ ਸੋ ਨਿਹਾਂ ਸਾਜ਼ਰੀ